ਇੱਕ, ਦੋ, ਤਿੰਨ ਤੇ ਚਾਰ, ਕਿਉਂਕਿ ਹਮ ਦੋ ਹਮਾਰੇ ਦੋ, ਚਾਰ ਬੰਦੇ ਹੋ ਗਏ ਵੀਰੇ ਘਰੇ, ਠੀਕ ਹੈ?
ਠੀਕ ਹੈ ਜੀ।
ਸਿੱਧੀ ਜੀ ਗੱਲ ਹੈ, ਚਾਰ ਦੀ ਆਹ ਜਿਹੜਾ ਸਿਆਲਾਂ ਦੇ ਵਿੱਚ ਆਪਾਂ ਅੱਪਰ ਕਹਿ ਦਿੰਦੇ ਹਾਂ ਪਾਨ ਵਾਲਾ, ਸਿਰਫ 999 ਰੁਪਏ ਦੇ ਆ ਚਾਰ ਲੈ ਜਿਓ। ਇੱਕ, ਦੋ ਤੇ ਤਿੰਨ ਤੇ ਇੱਕ ਚਾਰ, ਚਾਰ ਲੋਰਾਂ ਐਮ ਤੋਂ ਲੈ ਕੇ ਵੀਰੇ ਡਬਲ ਐਕਸਲ ਤੱਕ, ਸਿਰਫ 999 ਰੁਪਏ ਦੇ ਵਿੱਚ ਚਾਰ ਲੋਰਾਂ ਕਰ ਲਿਓ।
ਡਬਲ XL ਤੱਕ ਜੀ।
ਜਿਵੇਂ ਹੁਣ ਅੱਜ ਕੱਲ੍ਹ ਲੌਂਗ ਵੀਰੇ ਆਹ ਚੱਲ ਰਹੇ ਨੇ ਆਪਣੇ ਕੋਟੀਆਂ ਜਾਂ ਕਹਿ ਲਓ ਤੁਸੀਂ ਲੌਂਗ ਲਾ ਲਓ ਕੁਛ ਵੀ, ਇਹਦਾ ਕੀ ਰਹੂਗਾ? 350, 350 ਰੁਪਏ ਦੇ।
350 ਸਿਰਫ ਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਸ਼ੁਰੂ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਕਹਿਣੀ ਚਾਹੁੰਦਾ, ਆਪਾਂ ਨਾ ਇੱਕ ਕਹਾਵਤ ਸੁਣੀ ਹੋਊਗੀ ਪਹਿਲਾਂ, ਕਹਿੰਦਾ ਜਿੰਨੀ ਉੱਚੀ ਦੁਕਾਨ ਵੀਰੇ ਕਹਿੰਦਾ ਓਨਾ ਫੀਕਾ ਪਕਵਾਨ।
ਬਿਲਕੁਲ ਵੀਰੇ।
ਅੱਜ ਵੀਰੇ ਦੁਕਾਨ ਛੋਟੀ ਹੈ, ਸਮਾਨ ਤੁਹਾਨੂੰ ਮਿੱਠਾ ਦੇ ਦਾਂਗੇ। ਅਰੇ ਮੈਂ ਕੁੱਲ ਮਿਲਾ ਕੇ ਸ਼ੁਰੂ ਤੋਂ ਤੁਹਾਨੂੰ ਕਹਿ ਦੇਣਾ, ਰੁਪਈਆ 1000 ਲਿਆਇਓ ਜੇਬ 'ਚ ਪਾ ਕੇ, ਸਾਰਾ ਟੱਬਰ ਆ ਜਾਇਓ, ਸਾਰੇ ਟੱਬਰ ਦੇ ਕੱਪੜੇ ਦਵਾ ਦਾਂਗੇ, ਵੱਡਾ ਬੋਰਾ ਲਿਆਇਓ, ਸਿਰਫ 1000 ਰੁਪਈਆ। ਹੁਣ ਇਹ ਗੱਲ ਕਿਉਂ ਕਹਿ ਰਿਹਾਗਾ, ਸੁਣੀ ਚੱਲਿਓ, ਦੇਖੀ ਚੱਲਿਓ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, welcome ਆਪਣੇ ਚੈਨਲ ਤੇ। ਤੇ ਜਿੰਨੇ ਭਰਾ ਦੇਖ ਰਹੇ ਨੇ, ਇੱਕ ਵਾਰੀ ਆਪਣੀ ਦੁਕਾਨ ਦਾ ਨਾਮ ਤੇ ਇੱਕ ਵਾਰੀ ਐਡਰੈਸ ਦੱਸੋ ਕਿੱਥੇ ਪੈਂਦਾ ਪ੍ਰੋਪਰ।
ਬਿਲਕੁਲ ਜੀ। ਦੁਕਾਨ ਆਪਣੀ ਵੀਰੇ Deepak cloth house, sugar mill road ਸਾਹਮਣੇ ਜਗਨਨਾਥ ਪੈਟਰੋਲ ਪੰਪ, ਬਿਲਕੁਲ ਸਾਹਮਣੇ ਜਗਨਨਾਥ ਪੈਟਰੋਲ ਪੰਪ ਦੇ, ਧੂਰੀ।
ਹਾਂਜੀ ਹਾਂਜੀ, ਆਪਣਾ ਨਾਮ ਕੀ ਦੱਸਿਆ ਸੀ ਆਪਣਾ? Deepak, Deepak cloth house Dhuri ਦੇ ਵਿੱਚ।
Deepak cloth house.
ਧੂਰੀ 'ਚ ਤੁਹਾਨੂੰ ਮੈਂ ਐਡਰੈਸ ਸਮਝਾ ਦੇਣਾ ਪ੍ਰੋਪਰ। ਇੱਕ ਵਾਰੀ ਉਹ ਪੰਪ ਤੇ ਨਜ਼ਰ ਮਾਰੀ ਪਰਲੇ ਪਾਸੇ, ਜਿਹੜਾ ਆਪਣਾ ਧੂਰੀ ਦੇ ਵਿੱਚ ਰੇਲਵੇ ਵਾਲਾ ਫਾਟਕ ਵਾਲਾ ਰੋਡ ਕਹਿ ਦਿੰਦੇ ਆ ਵੀਰੇ, Sugar mill road ਆ ਜਿਓ, ਮੈਂ ਤੁਹਾਨੂੰ ਵੀਡੀਓ ਵੀ ਚਲਾ ਦੂੰਗਾ।
ਹਾਂ, sugar mill road.
ਪੰਪ ਆ ਜਾਓ ਇੱਕ ਵਿਚਾਲੇ, ਪੰਪ ਦੇ ਬਿਲਕੁਲ ਸਾਹਮਣੇ ਹੀ ਬਾਈ ਹੋਰਾਂ ਦੀ ਸ਼ਾਪ ਆ ਉਰੇ, ਠੀਕ ਹੈ, ਦੀਪਕ ਕਲੋਥ ਹਾਊਸ ਦੇ ਨਾਮ ਤੇ। ਹੁਣ ਜੇ ਗੱਲ ਕਰੀਏ 1000 ਰੁਪਏ ਦੇ ਵਿੱਚ ਪੂਰੇ ਟੱਬਰ ਦੇ ਕੱਪੜੇ, ਇਹ ਗੱਲ ਮੈਂ ਕਿਉਂ ਕਹਿ ਰਿਹਾ, ਚੀਜ਼ਾਂ ਦੇਖ ਕੇ ਤੁਸੀਂ ਐਂ ਕਹੋਗੇ ਕਿ ਬਾਈ ਯਾਰ ਹੁਣ ਆਇਆ ਸਵਾਦ ਹਨਾ ਬਾਈ। ਹੁਣ 1, 2, 3 ਤੇ 4, ਕਿਉਂਕਿ ਹਮ ਦੋ ਹਮਾਰੇ ਦੋ, ਚਾਰ ਬੰਦੇ ਹੋ ਗਏ ਵੀਰੇ ਘਰੇ, ਠੀਕ ਹੈ?
ਠੀਕ ਹੈ ਜੀ।
ਸਿੱਧੀ ਜੀ ਗੱਲ ਹੈ, ਚਾਰ ਦੀ ਆਹ ਜਿਹੜਾ ਸਿਆਲਾਂ ਦੇ ਵਿੱਚ ਆਪਾਂ ਅੱਪਰ ਕਹਿ ਦਿੰਦੇ ਹਾਂ ਪਾਨ ਵਾਲਾ, ਸਿਰਫ 999 ਰੁਪਏ ਦੇ ਆ ਚਾਰ ਲੈ ਜਿਓ ਛਾਂਟੀ ਮਾਰ ਕੇ। ਇਹਦੇ ਵਿੱਚ ਵੀਰੇ ਸਾਈਜ਼ ਕਿੰਨੇ ਕਿੰਨੇ ਹੋਣਗੇ ਆਪਣੇ?
ਸਾਈਜ਼ ਸਾਰੇ ਹੋਣਗੇ ਵੀਰੇ, L, XL, double XL।
ਸਾਰੀ Double XL ਤੱਕ ਹੋਣਗੇ ਨਾ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ ਜੀ।
ਜੇ ਇਦੋਂ ਵੱਡਾ ਸਾਈਜ਼ ਲੈਣਾ ਟੈਨਸ਼ਨ ਨਾ ਲਿਓ, ਥੋੜੇ ਬਹੁਤ ਫਰਕ ਪਊ 19 ਤੇ 20 ਦਾ, 19 21 ਦਾ ਕਹਿ ਦਿੰਦੇ ਆ, ਠੀਕ ਹੈ ਹਨਾ।
ਹਾਂ, 50 50 ਦਾ ਫਰਕ ਹੈ ਵੀਰੇ ਗੱਲ। ਹਾਂ, ਉਹ 1204।
ਬਸ ਲੈ ਉਹ 1200 ਦੇ ਚਾਰ ਮਿਲ ਜਾਣਗੇ ਵੱਡੇ ਸਾਈਜ਼ ਦੇ, ਇਹ ਮਿਲ ਜਾਣਗੇ 999 ਦੇ ਚਾਰ। ਗੱਲ ਕੱਲੀ ਖਤਮ ਇੱਥੇ ਨਹੀਂ ਹੋਈ, ਚੀਜ਼ਾਂ ਤੁਹਾਨੂੰ ਬਹੁਤ ਸਾਰੀਆਂ ਦਿਖਾ ਦੂੰਗਾ। ਚੰਗੀ ਲੱਗੇ ਤਾਂ ਅੱਗੇ ਵੀਡੀਓ ਸ਼ੇਅਰ ਕਰ ਦਿਓ। ਮੈਂ ਕਹਿੰਦਾ ਧੂਰੀ 'ਚ ਜੇ ਤੁਸੀਂ ਕੱਪੜਾ ਲੈਣ ਆਏ ਹੋ ਤਾਂ ਇੱਕ ਵਾਰੀ ਉਰੇ ਟਰਾਈ ਜ਼ਰੂਰ ਮਾਰ ਲਿਓ, ਉਰੇ ਕੁਆਲਿਟੀ ਵੀ ਮਿਲੂਗੀ, ਰੇਟ ਮਿਲੂਗਾ ਬਹੁਤ ਜਾਇਜ਼। ਹੁਣ ਗੱਲ ਕਰਦੇ ਹਾਂ ਲੋਰਾਂ ਦੀ ਵੀਰੇ, ਇੱਕ ਨਹੀਂ ਦੋ ਨਹੀਂ, ਮੈਂ ਕਹਿੰਦਾ ਪੂਰਾ ਸਿਆਲ ਚ ਲੋਰਾਂ ਪਾਈ ਚੱਲਿਓ, ਨਿਆਰੇ ਲਓਗੇ, ਉਹ ਵੀ ਫਰ ਵਾਲੀਆਂ ਵਧੀਆ ਗਰਮ। 1, 2, ਤੇ 3 ਤੇ 1 4, 4 ਲੋਰਾਂ M ਤੋਂ ਲੈ ਕੇ ਵੀਰੇ XXL ਤੱਕ, ਸਿਰਫ 999 ਰੁਪਏ ਦੇ ਵਿੱਚ ਚਾਰ ਲੋਰਾਂ।
XXL ਤੱਕ ਜੀ।
ਕਲਰ ਕਿੰਨੇ ਮਿਲ ਜਾਣਗੇ ਵੀਰੇ ਇਹਦੇ ਵਿੱਚ?
ਇਹ 'ਚ ਕਲਰ ਮਿਲ ਜਾਣਗੇ, 7 ਕਲਰ ਮਿਲ ਜਾਣਗੇ ਵੀਰੇ।
7-8 ਕਲਰ ਹੈਗੇ ਨੇ ਆਪਣੇ ਕੋਲ, ਲੈ ਜਾਓ।
ਬਿਲਕੁਲ ਬਿਲਕੁਲ
ਲਓ ਜੀ, ਸਿਰਫ 999 ਦੇ ਵਿੱਚ ਚਾਰ ਲੋਰਾਂ। ਕੱਲੀ ਇੱਥੇ ਗੱਲ ਖਤਮ ਨਹੀਂ ਹੋਈ। ਹੁਣ ਜਿਹੜੇ ਭਰਾ ਕਹਿੰਦੇ ਨੇ ਕਿ ਬਾਈ ਸਰ ਲੈਣੀ ਟਰੈਕ ਸੂਟ ਹੈ, ਮੈਂ ਕਹਿੰਦਾ ਉਹ ਰੇਟ 'ਚ ਦੇ ਦਾਂਗੇ, ਤੁਸੀਂ ਕਹੋਗੇ ਖੋ ਕੇ ਲੈ ਜਾਈਏ। ਸਿਰਫ 499 ਦਾ, ਹਨਾ, ਇੱਕ ਟਰੈਕ ਸੂਟ 499 ਦਾ, ਕਿਹੜਾ ਮਰਜ਼ੀ ਲੈ ਜਾਓ।
ਬਿਲਕੁਲ ਜੀ।
ਕਲਰ ਵੱਧ ਹੋਣਗੇ, ਸਾਈਜ਼ M ਤੋਂ ਲੈ ਕੇ XXL ਤੱਕ। ਆ ਇੱਕ ਪੈਕਿੰਗ ਪਈ ਆ, ਮਤਲਬ ਵਧੀਆ ਕੁਆਲਿਟੀ ਦੇ, ਔਰ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਨੇ।
ਹਾਂ, ਇਹ ਵੀ ਸਾਰੇ ਮੋਟੇ ਸਟੱਫ ਦੇ ਵਿੱਚ ਹੀ ਨੇ।
ਹੁਣ ਮੋਟੇ ਸਟੱਫ ਦੇ ਵਿੱਚ ਹੁਣ ਗੱਲ ਕਰਦੇ ਹਾਂ ਜਿਹੜੀਆਂ ਆਪਾਂ ਕਹਿ ਦਿੰਦੇ ਕਿ ਜੈਕਟਾਂ, ਹੁੱਡੀਆਂ, ਫਲੱਪੀਆਂ, ਬਹੁਤ ਕੁਛ ਨਾਮ ਬੋਲ ਦਿੰਦੇ ਨੇ। ਹੁਣ ਇਹਦੇ ਨਾਲ ਦੀਆਂ ਗੱਲ ਕਰੋ। ਲਓ ਆਹ ਚੀਜ਼ ਚੈੱਕ ਕਰੋ ਬਾਈ, ਜਿਹਦੇ ਵਿੱਚ ਆ ਕੈਪ ਵੀ ਹੈ ਤੇ ਸਟੱਫ ਵੀ ਤੁਹਾਨੂੰ ਦਿਖਾ ਦਿੰਦਾ। ਲੈ ਇੱਕ ਵਾਰੀ ਚੈੱਕ ਕਰ ਲਵਿਆ ਜਾ ਇੱਕ ਵਾਰੀ, ਜਿਹਨੇ ਵਾਰ ਕਹਿੰਦੇ ਬਾਈ ਖੋਲ ਕੇ ਚੈੱਕ ਕਰਾ ਦੇ, ਤਸੱਲੀ ਵਾਲਾ ਕੰਮ ਕਰਾਵਾਂਗੇ ਪੂਰਾ।
ਅੰਦਰੋਂ ਹਲ ਸਾਰ ਲੱਗੇ ਜੀ।
ਤੇ ਲਓ ਜੀ, ਅੰਦਰੋਂ ਵੀ ਚੈੱਕ ਕਰ ਲਓ। ਲਓ ਆਹ ਚੀਜ਼ ਚੈੱਕ ਕਰੋ, ਇਹ ਜਿਹੜੀ ਫਲੱਪੀ ਹੈ ਨਾਰਮਲੀ ਆਪਾਂ ਓਕੇ ਰਿਪੋਰਟ ਆ।
ਜਿੱਪਾਂ ਵਗੈਰਾ ਦੀ ਕੁਆਲਿਟੀ ਸਾਰੀ ਓਕੇ ਹੋ ਗਈ, ਕੋਈ ਕੰਪਲੇਂਟ ਨਹੀਂ ਆਣੀ, ਸਾਰੇ ਵਿਦ ਲੋਗੋ ਨੇ
ਮਾਰਕੀਟ 'ਚ ਲੈਣ ਵਗ ਗਏ ਯਾਰ, ਆਪਾਂ ਨਾਰਮਲੀ ਜਾਂਦੇ ਰਹਿੰਦੇ, ਸਾਰਿਆਂ ਨੂੰ ਪਤਾ ਹੀ ਹੈ, ਕਿਸੇ ਨਾਲ 600, ਕਿਸੇ ਨਾਲ 700, ਕੁਛ ਵੀ ਲੈਣਾ, ਪਰ ਇੱਥੇ ਤੁਹਾਨੂੰ ਇੰਨੇ ਰੁਪਏ ਦੇਣ ਦੀ ਤਾਂ ਕੋਈ ਲੋੜ ਹੀ ਨਹੀਂ ਹੈਗੀ।
ਪੂਰੇ। ਦੋ ਆਏ ਨੇ ਉਹਨਾਂ ਦੀਆਂ।
ਹਾਂ ਬਾਈ ਦਾ ਥੋੜ੍ਹਾ ਜਿਹਾ ਮਾਈਕ ਸੈੱਟ ਕਰ ਦਈਏ ਆਪਾਂ, ਬਾਕੀ ਓਕੇ ਦੀ ਰਿਪੋਰਟ ਆ। ਤੇ ਇਹ ਆਪਾਂ ਵੀਰੇ ਕਿੰਨੇ ਦੇ ਦਾਂਗੇ?
399 ਸਰ ਵੀਰੇ।
399 ਰੁਪਏ ਦੀ। ਆਹਾ ਆਹਾ ਇੱਕ ਕੜੀ ਮਾਰ ਛਾਂਟੀ ਮਾਰ ਕੇ ਲੈ ਜਾਓ।
15-20 ਡਿਜ਼ਾਈਨ, ਜਿਹੜਾ ਮਰਜ਼ੀ ਲੈ ਜਾਓ।
15 ਤੋਂ 20 ਡਿਜ਼ਾਈਨ ਇਹਦੇ ਵਿੱਚ ਪਏ ਨੇ, ਰੇਟ ਰਹੂਗਾ ਸਿਰਫ 399। ਹੁਣ ਇਹ ਚੀਜ਼ਾਂ ਤੋਂ ਬਗੈਰ ਨਾ ਹੁਣ ਆ ਗਈਆਂ ਹਾਫ ਸਲੀਬਾਂ ਆਪਣੀਆਂ, ਜਿਹੜੀਆਂ ਕਿ ਅੱਜ ਕੱਲ੍ਹ ਬੜੀ ਚੱਲ ਰਹੀਆਂ। ਇਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਜ਼ਿਆਦਾ ਠੰਡ ਨਹੀਂ ਲੱਗਦੀ, ਤੁਹਾਨੂੰ ਹਵਾ ਵੀ ਲੱਗਣੀ ਚਾਹੀਦੀ ਹੈ ਨਾ, ਉਹਨਾਂ ਲਈ ਲਾ ਲਓ।
ਬਿਲਕੁਲ ਜੀ।
ਹੁਣ ਹਾਫ ਸਲੀਵ ਹੈਗੀ, ਚੀਜ਼ ਘੈਂਟ ਹੈ ਯਾਰ ਇਹ ਵੀ। ਆ ਦੇਖੋ ਵਧੀਆ ਮੋਟੀ ਹੈ, ਇਹ ਨਹੀਂ ਹੈ ਕੋਈ ਮਾੜੀ ਹੋਊਗੀ ਕੋਈ। ਲੈ
ਸਾਰੇ ਕੰਪਨੀ ਦੇ ਲੋਗੋ ਨੇ, ਜਿੱਪਾਂ ਸਭ ਕੰਪਨੀ ਦੇ ਲੋਗੋ ਲੱਗੇ ਨੇ, ਬਹੁਤ ਚੰਗੀ ਆਈਟਮ ਹੈ।
ਲਾ ਵਧੀਆ ਯਾਰ ਘੈਂਟ ਹੈ। ਤੇ ਵੀਰੇ ਇਹਦਾ ਕੀ ਰੇਟ ਰਹੂਗਾ ਆਪਣਾ?
ਕੁਛ ਵੀ ਨਹੀਂ ਵੀਰੇ, ਸਿਰਫ 599।
599 ਦੀ ਆ ਲੈ ਜਾਓ। ਮਤਲਬ ਬਾਈ ਹੋਰਾਂ ਨੇ ਨਾ ਜਿਵੇਂ ਹਲੇ ਚਲੋ ਸਿਆਲ ਹਲੇ ਥੋੜਾ ਥੋੜਾ ਸ਼ੁਰੂ ਹੋ ਗਿਆ, ਉਹਦੇ ਕਰਕੇ ਵੀਰੇ ਵਿੰਟਰ ਸੇਲ ਲੱਗੀ ਹੋਈ ਆ ਬਸ ਵਧੀਆ ਵਾਲੀ। ਤੇ ਹੁਣ ਆਹ ਗੱਲ ਕਰਦੇ ਨੇ, ਆਹ ਚੀਜ਼ਾਂ ਆ ਗਈਆਂ ਹੁਣ ਪੂਰੀਆਂ, ਮੈਂ ਕਹਿੰਦਾ ਐਂਡ ਗੱਲਬਾਤ ਆ। ਜਿਹੜੇ ਆਪਾਂ ਕੁੜਤੇ ਪਜਾਮੇ ਦੇ ਨਾਲ ਅੱਜ ਕੱਲ੍ਹ ਮੁੰਡੇ ਪਾਉਂਦੇ ਵੀ ਆ। ਦੁਕਾਨ ਦੇਖ ਕੇ ਆਏ ਨਾ, ਇਹ ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਗਿਆ ਛੋਟੀ ਦੁਕਾਨ 'ਚ ਚੀਜ਼ਾਂ ਤੁਹਾਨੂੰ ਮਿੱਠੀਆਂ ਮਿਲਣਗੀਆਂ। ਤੇ ਆਹ ਚੀਜ਼ਾਂ ਨੇ ਵੀਰੇ, ਹੁਣ ਇਹਦਾ 1000 ਪਲੱਸ ਜਾਂਦਾ ਰੇਟ, ਆਰਾਮ ਨਾਲ ਹੱਸ ਕੇ ਲੈ ਲਓ, ਬੰਦਾ ਹੱਸ ਕੇ ਦੇ ਵੀ ਦਊਗਾ।
ਬਿਲਕੁਲ ਜਾਂਦਾ ਜੀ, ਬਿਲਕੁਲ ਬਿਲਕੁਲ ਜੀ।
ਅਗਲਾ ਕਹਿੰਦਾ ਯਾਰ ਚੀਜ਼ ਹੈ, 1000 ਰੁਪਏ ਦਾ ਕੁਛ ਵੀ ਨਹੀਂ ਹੈਗਾ। ਮੈਂ ਤੁਹਾਨੂੰ ਤਾਂ ਹੀ ਕਿਹਾ ਵੀ 1000 ਰੁਪਏ ਜੇਬ 'ਚ ਪਾ ਕੇ ਜਾਓ, ਪੂਰੇ ਟੱਬਰ ਦੇ ਕੱਪੜੇ ਲੈ ਜਾਓਗੇ। ਇਹ ਕਿੰਨੇ ਦੇ ਦਾਂਗੇ ਵੀਰੇ ਆਪਾਂ?
699 ਸਰ ਵੀਰੇ।
699।
ਜੀ ਬਿਲਕੁਲ।
ਲੈ ਵੀਰੇ ਇਹਦੇ ਵਿੱਚ ਅਲੱਗ-ਅਲੱਗ ਵੈਰਾਈਟੀ ਮਿਲ ਜੂਗਾ। ਦੇਖੋ 699 ਆ ਜਾਊਗਾ, ਕੁਛ ਕੁ ਇਹਦੇ ਵਿੱਚ ਸਿਲੈਕਟਡ ਜਿਹੇ ਪੀਸ ਪਏ ਨੇ, ਮਹਿੰਗਾ ਰੇਟ ਨਹੀਂ ਹੋਊਗਾ।
ਨਾਲ
ਜਿਵੇਂ ਹੁਣ ਇਹਦੇ ਨਾਲ ਦੀਆਂ ਚੀਜ਼ਾਂ ਨੇ ਫੋਰ ਪਾਕਟ ਮਾਰਕੀਟ ਦੇ ਵਿੱਚ ਲੈਣ ਵਾਗੇ।
15 15 2-2 ਹਜ਼ਾਰ ਪੀਸ ਵੀਰੇ।
ਹਾਂ, ਜੇ ਇਹੀ ਚੀਜ਼ ਕਿਤੇ ਸ਼ੋਰੂਮ 'ਚ ਟੰਗੀ ਹੋਊਗੀ, ਆਪਾਂ ਜਾਂਦੇ ਹਾਂ ਮੌਲਾਂ ਮੂਲਾਂ 'ਚ, ਮੈਂ ਕਹਿੰਦਾ ਵੀਰੇ 35 35 4-4 ਹਜ਼ਾਰ ਰੁਪਈਆ ਇਹੀ ਸੇਮ ਚੀਜ਼ ਆ।
ਬਿਲਕੁਲ ਜੀ।
ਇੱਥੇ ਅੱਜ ਕਿੰਨੀ ਮਿਲ ਜੂ ਇਹ?
699।
699 ਦੀ।
ਹਾਂ, ਕਲਰ ਕਲਰ ਆਪਸ਼ਨ ਦੇਖ ਲਓ ਤੁਸੀਂ।
ਲਾ ਲੈ ਜਾਓ ਬਾਈ, ਇਹਦੇ ਵਿੱਚ ਚੈੱਕ ਕਰੋ। ਲੈ ਯਾਰ ਚੀਜ਼ਾਂ ਮੈਂ ਕਹਿੰਦਾ ਬੜੀਆਂ ਜ਼ਬਰਦਸਤ ਰੱਖੀ ਬੈਠਾ ਬਾਈ, ਲੈ ਚੈੱਕ ਕਰੋ। ਲੈ ਫੋਰ ਪਾਕਟ ਦੇ ਵਿੱਚ ਵਾਧੂ। ਇੱਧਰ ਆਹ ਡਿਸਪਲੇ ਵੀ ਚੈੱਕ ਕਰਾ ਦੇ, ਆਹ ਜਿੰਨਾ ਵੀ ਮਟੀਰੀਅਲ ਪਿਆ ਹੈਗਾ ਆਪਣੇ ਕੋਲ ਵੀਰੇ ਬॉयਜ਼ ਦੇ ਰਿਲੇਟਡ ਦਾ ਸਾਰਾ ਸਮਾਨ ਮਿਲ ਜੂਗਾ A to Z।
ਹਾਂ, ਇੱਕ ਆਹ ਡਿਜ਼ਾਈਨ Check ਕਰਾਓ, ਬਹੁਤ ਬਹੁਤ ਟ੍ਰੈਂਡਿੰਗ ਚੱਲ ਰਿਹਾ ਹੈ।
ਲੈ ਆ ਵੀ ਚੈੱਕ ਕਰ ਲਓ ਬਾਈ, ਆਹ ਟੇਡੀਆਂ ਜੇਬਾਂ ਵਾਲੀ ਹੈਗੀ ਥੋੜੀ ਜੀ। ਮਤਲਬ ਚੀਜ਼ ਇੱਥੇ ਤੁਹਾਨੂੰ ਸਾਰੀ ਮਿਲ ਜੂਗੀ, ਰੇਟ ਤੁਹਾਨੂੰ ਚੱਲ ਰਿਹਾ, ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਇੱਕ ਭਰਾ ਆਪਾਂ ਗੱਲ ਹੋਰ ਕਰ ਲੈਣਾ ਚੱਲਦੇ ਜਦ ਮੈਂ ਆਪਣੇ ਧੂਰੀ 'ਚ ਤਾਂ ਚਲੋ ਆਏ ਜਾਣਗੇ ਬੰਦੇ ਜਿਹੜੇ ਲੋਕਲ ਦੇ ਹੈਗੇ ਨੇ, ਚਲੋ 10-20 ਕਿਲੋਮੀਟਰ ਤੱਕ ਆ ਜਾਂਦੇ ਨੇ।
ਬਿਲਕੁਲ ਜੀ।
ਜਿਹੜੇ ਹੁਣ ਜਿਹੜੇ ਬੈਠੀ ਦੂਰ ਨੇ ਉਹ ਕਹਿੰਦੇ ਨੇ ਅਸੀਂ ਅੱਡੇ ਦਾ ਤੇਲ ਫੂਕ ਦਾਂਗੇ, ਵੀ ਕੁਰੀਅਰ ਕਰਾ ਦਾਂਗੇ ਆਪਾਂ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਕੋਰੀਅਰ ਕਰਾ ਦੇਣਾ। ਹਾਂ, ਪੇਮੈਂਟ ਆਪਣੀ, ਹਾਂ, ਪੇਮੈਂਟ ਐਡਵਾਂਸ ਚਾਹੀਦੀ ਹੈ।
ਬਸ ਕੁਰੀਅਰ ਦੇ ਚਾਰਜਸ ਅਗਲੇ ਦੇ ਹੋਣਗੇ। ਹਾਂ,
ਨਹੀਂ, ਕੋਰੀਅਰ ਫ੍ਰੀ ਕਰਾ ਦਾਂਗੇ ਆਪਾਂ, ਕੋਈ ਦਿੱਕਤ ਨਹੀਂ।
ਜਾਂ ਕੁਰੀਅਰ ਫ੍ਰੀ ਕਰ ਦਾਂਗੇ।
ਹਾਂ, ਪੇਮੈਂਟ ਐਡਵਾਂਸ ਚਾਹੀਦੀ ਆਪਾਂ ਨੂੰ ਗੂਗਲ ਪੇ।
ਹਾਂ, ਪੇਮੈਂਟ ਜਿਹੜੇ ਭਰਾ ਦੇਖਣਾ ਚੀਜ਼ਾਂ ਸਿਲੈਕਟ ਕਰੋ, ਪੇਮੈਂਟ ਕਰ ਦਿਓ ਬਾਈ ਨੂੰ, ਜਿੰਨੇ ਵੀ ਤੁਹਾਡੇ ਬਣਨਗੇ ਕੁਰੀਅਰ ਪਹੁੰਚ ਕੇ ਤੁਹਾਡੇ ਘਰੇ ਪਹੁੰਚੂ। ਆਲ ਪੰਜਾਬ ਫ੍ਰੀ।
ਹਾਂਜੀ, ਕੋਰੀਅਰ ਫ੍ਰੀ
ਲਓ ਕੁਰੀਅਰ ਫ੍ਰੀ ਹੈ। ਇਸ ਤੋਂ ਇਲਾਵਾ ਬਾਈ ਹੋਰਾਂ ਕੋਲ ਬਹੁਤ ਸਾਰਾ ਹੋਰ ਸਮਾਨ ਵੀ ਹੈ ਮਿੱਤਰੋ। ਤੇ ਜੇ ਮੈਂ ਗੱਲ ਕਰਾਂ ਇੱਕ ਵਾਰ ਡਿਜ਼ਾਈਨ ਚੈੱਕ ਕਰਾ ਦੇ, ਅਨਲਿਮਟਿਡ ਵਿੰਟਰ ਦਾ ਤਾਂ ਪੂਰਾ ਦਾ ਪੂਰਾ ਮਾਲ ਪਿਆ।
ਪੂਰਾ। ਬੱਚੇ ਦਾ ਲੈ ਲਓ, ਬੱਚੇ ਦੇ 499 ਦੋ ਵੀਰ ਜੀ।
ਬੱਚਿਆਂ ਦੇ ਕੀ ਚੀਜ਼ਾਂ ਫਲੱਪੀਆਂ?
ਹਾਂ, ਫਲੱਪੀਆਂ ਦੋ 499 ਦੇ ਬੱਚਿਆਂ ਦੀਆਂ।
ਅੱਛਾ, ਬੱਚਿਆਂ ਦੀਆਂ ਦੋ ਲੈ ਜਾਓ।
ਹਾਂਜੀ ਹਾਂ,
ਲੈ ਬਾਈ 499 ਦੀਆਂ ਇੱਕ ਬੱਚੇ ਦੀ ਦਿਖਾਉਂਗੇ ਕੋਈ ਚੱਕ ਕੇ?
ਹਾਂਜੀ, ਦੇਖੋ ਦੇਖੋ,
ਲੈ ਬਾਈ ਆਹ ਬੱਚਿਆਂ ਦੀਆਂ ਫਲੱਪੀਆਂ ਨੇ, ਸਿਰਫ 499 ਦੀਆਂ ਦੋ ਲੈ ਜਾਓ ਮਿੱਤਰੋ, ਇੱਕ ਨਹੀਂ ਦੋ।
ਬਹੁਤ ਆਈਟਮ ਹੈ ਬੱਚਿਆਂ ਦੀ।
ਲਓ ਬਾਈ ਕਰੋ ਦਿਲ ਖੁਸ਼ ਕਰਤਾ ਬਾਈ ਨੇ ਸਾਰੇ ਜਵਾਕਾਂ ਦਾ ਹੀ, ਵਿੱਚ ਇਹਨਾਂ ਦਾ ਬਾਈ ਹੋਰਾਂ ਦਾ।
ਥੋੜੀ ਬੱਚਿਆਂ ਦੀ ਥੋੜੀ ਚੰਗੀ ਕੁਆਲਿਟੀ ਲੈਣੀ ਹੈ ਤੁਸੀਂ, ਬੜਾ ਪੀਸ ਲੈਣਾ ਤਾਂ ਸਿਰਫ 399 ਰੁਪਏ ਦੀ।
ਹਾਂ ਓਕੇ ਠੀਕ ਹੈ, ਫਰਕ ਕੋਈ ਜ਼ਿਆਦਾ ਨਹੀਂ, 100 ਤੋਂ 150 ਰੁਪਏ ਦਾ ਫਰਕ ਪੈ ਰਿਹਾ ਸਾਰਾ 50 ਰੁਪਏ ਦਾ, ਹਨਾ।
ਦਿਖਾ ਨਹੀਂ, 50 ਦਾ ਵੀਰੇ ਸਾਰਾ। ਹਾਂ, ਕਲਰ ਆਪਸ਼ਨ,
ਗੱਲ ਕਰਦੇ ਹੋ ਚੀਜ਼ਾਂ ਬਹੁਤ ਮਿਲ ਜਾਣਗੀਆਂ। ਹਾਂ ਇੱਕ ਬਈ ਕਲਰ ਆਪਸ਼ਨ ਹੁੰਦਾ, ਜਿਹੜਾ ਬੰਦਾ ਐ ਕਹਿੰਦਾ ਮੈਂ ਹਾਈ ਐਂਡ ਚੀਜ਼ ਲੈਣੀ ਹੈ।
ਕਲਰ ਆਪਸ਼ਨ ਬਹੁਤ ਉਹਦੇ ਵਿੱਚ।
ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਈ ਸੀ ਵੀਰੇ, ਬਲੈਕ ਜੇ ਕਲਰ ਦੇ ਆਪਣਾ 4 ਪਾਕਟ ਕਿੱਥੇ ਲੰਘੀ ਉਹ। ਜੇ ਹੁਣ ਗੱਲ ਆਹ ਹੁਣ ਆਹ ਚੀਜ਼ ਪਈ ਹੈ, ਹਨਾ, ਇਹਦਾ ਫਰਕ ਦੇਖ ਲਓ ਤੁਸੀਂ, ਕੁਝ ਵੀ ਨਹੀਂ ਹੈਗਾ।
ਇੱਥੇ ਪਿਆ ਵੀਰੇ,
ਬਾਕੀ ਦੇ ਰੇਟ ਨਾਲੋਂ ਰੇਟ ਵੀ ਸਸਤਾ, ਚੀਜ਼ ਵੀ ਘੈਂਟ ਬਣ ਗਈ, ਮਤਲਬ ਹਾਈ ਕੁਆਲਿਟੀ ਦਾ ਵੀ ਪਿਆ, ਬੰਦੇ ਦਾ ਆਪਦਾ ਆਪਦਾ ਬਜਟ ਦੇ ਹਿਸਾਬ ਨਾਲ ਪਿਆ।
ਬੈਡ ਹਿਸਾਬ ਨਾਲ ਸਾਰਾ ਪਿਆ।
ਲਓ ਬਈ ਇਸ ਤੋਂ ਇਲਾਵਾ ਇਹਨਾਂ ਕੋਲੇ ਤਾਂ ਗਿਆ ਜੈਂਟ ਦਾ ਸਾਰਾ ਸਮਾਨ, ਹੁਣ ਲੇਡੀਜ਼ ਦਾ ਵੀ ਸਾਰਾ ਸਮਾਨ ਪਿਆ, ਉਹ ਵੀ ਤੁਹਾਨੂੰ ਦਿਖਾ ਦੇਣਾ 1 ਬਾਈ 1 ਜੀ। ਤੇ ਹੁਣ ਬਈ ਜਿਹੜਾ ਸਟਾਕ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੇ ਆਪਣੇ ਘਰੇ ਮਾਤਾਵਾਂ ਤੇ ਭੈਣਾਂ ਨੇ, ਰੇਟ ਇਹਨਾਂ ਦਾ ਵੀ ਰਹੂਗਾ ਓਪਨ ਚੈਲੰਜ। ਮੈਂ ਕਹਿੰਦਾ ਫੈਕਟਰੀ ਰੇਟ ਵਾਲਾ ਕੰਮ ਹੋ ਗਿਆ ਵੀਰੇ, ਹਨਾ ਜਮੀ, ਤੇ ਉਹ ਤੋਂ ਵੀ ਸਸਤੀ ਪਊਗਾ।
ਬਿਲਕੁਲ ਜੀ, ਬਿਲਕੁਲ।
ਹੁਣ ਗੱਲ ਕਰਦੇ ਸਭ ਤੋਂ ਪਹਿਲਾਂ ਛੋਟੇ ਬੱਚਿਆਂ ਦੇ, ਗੁੜੀਆ ਦੇ, ਠੀਕ ਹੈ। ਆ ਛੋਟੀਆਂ ਫਲੱਪੀਆਂ ਆ ਗਈਆਂ, ਬਹੁਤ ਹੀ ਸਸਤੇ, ਸਿਰਫ 299 ਵੀਰੇ।
299 ਜੀ।
299 ਦੇ ਵਿੱਚ ਛਾਂਟੀ ਮਾਰ ਕੇ ਲੈ ਜਾਓ। ਸਾਈਜ਼ ਮੈਂ ਤੁਹਾਨੂੰ ਦੱਸ ਦੇਣਾ, ਬੱਚੇ ਵੀਰੇ 3 ਕੁ ਸਾਲ ਤੋਂ ਲੈ ਕੇ 12-13 ਸਾਲ ਤੱਕ ਦਾ ਬੱਚਾ ਹੁੰਦਾ ਨਾ, ਇਹਦੇ ਵਿੱਚ ਮਿਲ ਜਾਣਗੇ।
ਹਾਂ, ਬਿਲਕੁਲ ਜੀ।
ਸਿਰਫ ਰੇਟ ਰਹੂਗਾ 299। ਕਲਰ ਆਪਸ਼ਨ 9 ਤੋਂ 10 ਮਿਲ ਜਾਣਗੇ ਇਹਦੇ ਵਿੱਚ। ਇਹ ਬੱਚਿਆਂ ਦਾ ਦਿਖਾਇਆਗਾ। ਬੱਚਿਆਂ ਤੋਂ ਬਾਅਦ ਆ ਗਿਆ ਆਪਣੇ ਥੋੜੇ ਜਿਹੇ ਵੱਡੇ ਬੱਚੇ ਵੀਰੇ, ਹਨਾ, ਕੁੜੀਆਂ ਨੂੰ ਵੱਧ ਸ਼ੌਂਕ ਹੁੰਦਾ ਥੋੜਾ ਲੌਂਗ ਪਾਉਣ ਦਾ।
ਨਹੀਂ, ਇਹ ਫੁੱਲ ਸਾਈਜ਼ ਆ ਗਿਆ, ਜਿਹੜਾ ਮਰਜ਼ੀ ਸਾਈਜ਼ ਲੈ ਲਓ, XXL ਤੱਕ।
ਓਕੇ ਲਓ ਇਹਦੇ ਵਿੱਚ ਆ ਚੀਜ਼ਾਂ ਆ ਗਈਆਂ ਵੀਰੇ, ਕੈਪ ਵਾਲੇ ਵੀ ਆ ਗਏ, ਵਾਧੂ ਆ ਗਏ। ਇਹਨਾਂ ਦਾ ਕੀ ਰੇਟ ਰਹੂਗਾ ਵੀਰੇ ਆਪਣਾ?
499।
499 ਰੁਪਏ। ਸੁਣੀ ਚੱਲਿਓ। ਲਓ ਇਹਦੇ ਵਿੱਚ ਆ ਚੈੱਕ ਕਰ ਲਓ, ਹਰ ਤਰ੍ਹਾਂ ਦਾ ਡਿਜ਼ਾਈਨ ਅਲੱਗ-ਅਲੱਗ ਨੇਗੇ, ਐਮ ਤੋਂ ਲੈ ਕੇ XXL ਤੱਕ।
ਸਾਈਜ਼ ਤੁਹਾਨੂੰ ਇਹ ਐਮ ਤੋਂ XXL ਤੱਕ ਮਿਲ ਜੂਗਾ।
ਲਓ ਜੀ ਆਹ ਚੀਜ਼ ਚੈੱਕ ਕਰ ਲਓ। ਹੁਣ ਦਿਖਾਉਂਦੇ ਆਪਾਂ ਤੁਹਾਨੂੰ ਲੇਡੀਜ਼ ਦੇ ਵਿੱਚ ਬਹੁਤ ਸਾਰੀਆਂ ਆਈਟਮਾਂ ਨੇਗੀਆਂ, ਕੱਲੀ ਕੱਲੀ ਚੀਜ਼ ਚੈੱਕ ਕਰ ਲਓ। ਜਿਵੇਂ ਹੁਣ ਅੱਜ ਕੱਲ੍ਹ ਲੌਂਗ ਵੀਰੇ ਆਹ ਚੱਲ ਰਹੇ ਨੇ ਆਪਣੇ, ਕੋਟੀਆਂ ਜਾਂ ਕਹਿ ਲਓ ਤੁਸੀਂ ਲੌਂਗ ਲਾ ਲਓ ਕੁਛ ਵੀ। ਇਹਦਾ ਕੀ ਰਹੂਗਾ? 350।
350 ਸਿਰਫ ਜੀ।
350 ਰੁਪਏ ਦੇ ਵਿੱਚ ਆਹ ਇਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ। ਹੱਲਾ ਕਰੋ ਚੈੱਕ, 350 ਇਹ ਵੀ। ਤੇ ਇਹਦੇ ਨਾਲ ਹੀ ਛੋਟੀਆਂ ਵੀ ਆ ਗਈਆਂ ਜਿਹੜੀਆਂ ਨਾਰਮਲ ਆਪਾਂ ਪਾਉਂਦੇ ਹੁੰਦੇ ਹੈਗੇ, ਵਧੀਆ।
ਇਹ ਵੀ ਸੇਮ ਰੇਟ ਰਹੂ ਵੀਰੇ, ਸੇਮ ਰੇਟ ਜੀ।
ਇਹ ਵੀ ਸੇਮ ਰੇਟ 350। ਲਓ ਜੀ 350 ਦੇ ਵਿੱਚ ਕਲਰ ਡਿਜ਼ਾਈਨ ਚੈੱਕ ਕਰ ਲਓ ਭਾਈ, ਆਹ ਵਾਧੂ ਪਏ ਨੇ, ਦੇਖ ਲਓ, ਹਰ ਤਰ੍ਹਾਂ ਦਾ ਮਿਲ ਜੂ। ਕੱਪੜਾ ਇਹਦਾ ਵਧੀਆ ਯਾਰ, ਸੌਫਟ ਜਿਹਾ ਵਾਲਾ ਜ਼ਿਆਦਾ ਕੱਪੜਾ ਹੈਗਾ। ਲਓ 15 ਤੋਂ 20 ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਹਨਾ ਜੀ।
15-20 ਕਲਰ ਦਾ ਮਿਲ ਜਾਣਗੇ ਇਹਦੇ ਵਿੱਚ।
ਤੇ ਇੱਕ ਆ ਵੀ ਚੀਜ਼ ਦੱਸ ਦਿਓ ਜੀ, ਇਹ ਆਪਣੇ ਉਹ ਸੂਟ ਜੇ ਕਹਿੰਦੇ ਨੇ ਹਨਾ ਜੀ, ਅੱਜ ਕੱਲ੍ਹ ਚੱਲ ਰਹੇ ਨੇਗੇ।
ਹਾਂਜੀ ਹਾਂਜੀ, ਇਹ ਦੇਖੋ ਆਈਟਮ, ਇੱਦਾਂ ਦੀ ਆਈਟਮ ਹੈ, ਸ਼ਲੀਨ ਦੇ ਵੈਲਵਟ 'ਚ ਆਉਂਦੀ ਹੈ, 550 ਕੋਟ ਸੈੱਟ,
ਤੇ ਲਓ 550 ਦਾ ਕੋਟ ਸੈੱਟ, ਆਹਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ ਵਾਧੂ ਅਨਲਿਮਟਿਡ।
ਪੂਰਾ ਸੂਟ।
ਤੇ ਇੱਕ ਵਾਰੀ ਆਹ ਚੀਜ਼ਾਂ ਹੀ ਪਈਆਂ ਨੇ ਕੁਛ ਕੁ ਨਾ ਜੋ ਅੱਜ ਕੱਲ੍ਹ।
ਹਾਂਜੀ, ਸਟਾਲ ਸੂਟ ਆਇਆ ਤਾਂ 3 ਪੀਸ, ਇਹ 650 ਰੇਂਜ ਦੇ ਵਿੱਚ।
ਹਾਂਜੀ, ਇਹਦੇ ਵਿੱਚ ਚੀਜ਼ਾਂ ਕੀ ਨੇ, ਇੱਕ ਤਾਂ ਸ਼ਾਲ ਆ ਗਿਆ ਹਨਾ, ਸਟਾਲ, ਹਾਂ ਪਲਾਜ਼ੋ ਆ ਗਿਆ ਤੇ ਉੱਪਰ ਕੁੜਤਾ ਆ ਗਿਆ।
ਸਟਾਲ ਆ ਗਿਆ ਜੀ ਤੇ ਪਲਾਜ਼ੋ ਆ ਗਿਆ ਤੇ ਪੂਰਾ ਕੁੜਤਾ ਆ ਗਿਆ ਜੀ। ਹਾਂਜੀ ਹਾਂਜੀ, 650।
ਇਹਦਾ ਕੀ ਰੇਟ ਰਹੂਗਾ ਵੀਰੇ? 650।
ਤੇ ਉੱਪਰ ਜਿਹੜਾ ਵੈਲਵਟ ਸੂਟ ਪਏ ਨੇ, ਇਹ ਵੀ 650।
ਹਾਂਜੀ, ਅੱਛਾ ਇਹ ਵੀ 650। ਇੱਕ ਵਾਰੀ ਜਿਹੜਾ ਨਿਗਾਹ ਕਰਵਾ ਦੇ, ਆ ਇੱਧਰ ਵੀ ਪਏ ਨੇ, ਉੱਧਰ ਵੀ ਪਏ ਨੇ ਕੁਛ ਕੁ। ਤੇ ਮਿੱਤਰੋ ਐਡਰੈਸ ਤੁਹਾਨੂੰ ਚੱਲ ਰਿਹਾ ਸਕਰੀਨ ਤੇ, ਨੰਬਰ ਵੀ ਚੱਲ ਰਿਹਾ, ਇਹ ਵੀ ਆਪਾਂ ਕੁਰੀਅਰ ਕਰਾ ਦਾਂਗੇ ਨਾ ਜੀ, ਜਿੱਥੇ ਵੀ ਅਗਲਾ ਚਾਹੂਗਾ।
ਬਿਲਕੁਲ ਜੀ, ਹਾਂ, ਕੋਰੀਅਰ ਫ੍ਰੀ ਹੈ।
ਬਾਕੀ ਧੂਰੀ ਦੇ ਵਿੱਚ ਤੁਸੀਂ ਆ ਜਿਓ, ਸੇਲ ਲੱਗੀ ਹੋਈ ਹੈ ਬਾਈ ਹੋਰਾਂ ਦੇ ਉਰੇ ਸ਼ਾਪ ਤੇ। ਬਾਕੀ ਸਕਰੀਨ ਤੇ ਨੰਬਰ ਐਡਰੈਸ ਚੱਲ ਰਿਹਾ ਜੀ। ਬਾਕੀ ਸ਼ੇਅਰ ਕਰਨੀ ਨਾ ਭੁੱਲਿਓ ਵੀਡੀਓ, ਆਪਣੇ ਜਿੰਨੇ ਵੀ ਨਾ ਜਿਨ੍ਹਾਂ ਦਾ ਬਜਟ ਆਪਣੇ ਵਰਗਾ ਹੁੰਦਾ ਨਾ, ਘੱਟ ਪੈਸੇ ਲਾ ਕੇ ਰਾਜੀ ਨੇ, ਉਰੇ ਪਹੁੰਚ ਜਾਣੇ, ਕੋਈ ਚੱਕਰ ਨਹੀਂ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ ਤੇ ਐਡਰੈਸ ਵੀ ਚੱਲ ਰਿਹਾ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।